ਹਾਂ ਤਾਂ ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ 4.9 ਅਭਿਆਸ ਤੇ ਪਹੁੰਚੇ ਹਾਂ। ਤਾਂ ਇਹਦਾ ਬੇਟਾ ਆਖਰੀ ਟੌਪਿਕ ਹੈ, ਕਹਿੰਦਾ ਹੇਠ ਦਿੱਤੀਆਂ ਦਸ਼ਮਲਵ ਸੰਖਿਆਵਾਂ ਦੀ ਭਾਗ ਪਤਾ ਕਰੋ। ਤਾਂ ਬੇਟਾ ਇਹ ਤੇ ਕਈ ਇਹਦੇ ਹੋਰ ਵੀ ਸੌਖੇ ਮੈਥਡ ਹੈਗੇ ਆ, ਪਰ ਉਹ ਆਪਾਂ ਅੱਗੇ ਡਿਸਕਸ ਕਰਾਂਗੇ ਦਸ਼ਮਲਵ ਦੀ ਭਾਗ ਦੇ। ਹੁਣ ਬੇਟਾ ਜਿਹੜਾ ਤੁਹਾਡੀ ਕਿਤਾਬ 'ਚ ਮੈਥਡ ਦਿੱਤਾ ਹੋਇਆ, ਉਹਦੇ ਨਾਲ ਆਪਾਂ ਸਵਾਲ ਕਰਦੇ ਹਾਂ। ਪਹਿਲਾ ਸਵਾਲ ਹੈ, ਇਹਨੂੰ ਬੇਟਾ ਆਪਾਂ ਇਸੇ ਤਰ੍ਹਾਂ ਲਿਖ ਲੈਣਾ, 18.24 ਭਾਗ 3। ਠੀਕ ਹੈ। ਇਹਦੇ ਵਿੱਚ ਬੇਟਾ ਆਪਾਂ ਸ਼ੁਰੂ 'ਚ ਸਟੈਪ ਕਰਦੇ ਆਂ ਵੀ ਜੇ ਨਹੀਂ ਜਾਂਦਾ ਤਾਂ 3 0 0 ਵੀ ਕਰ ਦਿੰਨੇ ਆ, ਤੇ ਜੇਕਰ 3 0 ਵੀ ਕਰ ਦਿੰਨੇ ਆ, ਨਹੀਂ ਤਾਂ ਫਿਰ ਅਸੀਂ ਦੋ ਅੰਕ ਲੈ ਲੈਂਦੇ ਆ। ਆਪਾਂ ਬੇਟਾ ਦੋ ਲੈ ਲੈਂਦੇ, ਸਟੈਪ ਘਟਾਉਂਦੇ ਆ। ਤਾਂ 3 ਛੀਕੇ 18, 0 ਦੀ ਇਹ 18 ਚੋਂ 18, ਇਹ 0 ਆ ਗਈ। ਠੀਕ ਹੈ। ਉੱਤੋਂ ਬੇਟਾ ਅਸੀਂ ਕੀ ਲਾਉਨੇ ਪਏ ਆ? ਹੁਣ ਦਸ਼ਮਲਵ ਤੋਂ ਬਾਅਦ ਦਾ ਅੰਕ ਲਾਉਨੇ ਪਏ ਦੂਆ। ਇੱਥੇ ਅਸੀਂ ਦਸ਼ਮਲਵ ਲਾ ਦੇਵਾਂਗੇ। 2 ਤੇ ਹੁਣ ਪੂਰਾ ਨਹੀਂ ਜਾਂਦਾ, 3 0 0 ਤੇ ਉੱਤੋਂ ਲਾ ਲਿਆ ਅਸੀਂ ਚੌਕਾ, ਤਾਂ 3 8 24, 0 ਆ ਗਈ। ਬਸ ਬੇਟਾ ਇਹਦਾ ਧਿਆਨ ਰੱਖਣਾ ਵੀ ਜਿੱਥੇ ਦਸ਼ਮਲਵ ਦਾ ਸਟੈਪ ਹੈਗਾ, ਉੱਥੇ ਅਸੀਂ ਉੱਤਰ ਦੇ ਵਿੱਚ ਵੀ ਦਸ਼ਮਲਵ ਲਾ ਦੇਣਾ। ਇਹਦਾ ਆਪਾਂ ਸੌਖਾ ਢੰਗ ਵੀ ਕਰਾਂਗੇ, ਠੀਕ ਹੈ। ਉਹਦੇ ਵਿੱਚ ਉਹ ਅਸੀਂ ਇਹਦਾ ਬਟਾ 100 ਕਰ ਦਿੰਨੇ ਹੁੰਨੇ ਆ, ਤਾਂ ਬਾਅਦ 'ਚ ਕਰ ਲੈਂਦੇ ਹਾਂ। ਅੱਗੇ ਆਪਾਂ ਬੇਟਾ ਬੀ ਭਾਗ ਕਰਦੇ ਹਾਂ, 8.64, 8.64 ਭਾਗ 4। ਹੁਣ ਬੇਟਾ ਆ ਤਾਂ 4 ਦੂਣੀ 8। ਜਦੋਂ ਬੇਟਾ ਦਸ਼ਮਲਵ ਤੋਂ ਅਗਲੇ ਅੰਕ ਲਾਉਣੇ ਆ, ਇੱਥੇ ਉੱਤਰ ਦੇ ਵਿੱਚ ਵੀ ਦਸ਼ਮਲਵ ਲਾ ਦੇਣਾ। ਠੀਕ ਹੈ। ਉੱਤੋਂ ਲਾ ਲਿਆ ਅਸੀਂ ਛੀਕਾ, ਤਾਂ 4 ਏਕਮ 4, ਬਾਕੀ ਬਚ ਗਏ 2, ਉੱਤੋਂ ਲਾ ਲਿਆ ਚੌਕਾ, 4 ਛੀਕਾ 24, ਬਾਕੀ ਬਚ ਗਏ 0। ਤਾਂ ਸਾਡਾ ਉੱਤਰ ਕਿੰਨਾ ਆ ਗਿਆ? 2.16। ਮੇਰਾ ਖਿਆਲ ਆ ਬੇਟਾ ਗੱਲ ਪਤਾ ਲੱਗ ਗਈ ਤੁਹਾਨੂੰ। ਠੀਕ ਹੈ। ਹੁਣ ਬੇਟਾ ਅਸੀਂ ਇਹਦਾ ਤੀਜਾ ਸਵਾਲ ਕਰਦੇ ਹਾਂ, 2.48 ਭਾਗ 8, 2.48 ਭਾਗ 8। ਤਾਂ ਬੇਟਾ ਅਸੀਂ ਕੀ ਕਰਾਂਗੇ? ਨਹੀਂ ਜਾਂਦਾ, ਇੱਥੇ 24 ਨਹੀਂ ਇਕੱਠਾ ਲੈ ਸਕਦੇ, ਇਸ ਗੱਲ ਦਾ ਧਿਆਨ ਰੱਖਣਾ। ਦਸ਼ਮਲਵ ਪੂਰੇ ਅੰਕ ਦੇ ਨਾਲ ਦਸ਼ਮਲਵ ਵਾਲਾ ਅੰਕ ਇਕੱਠਾ ਨਹੀਂ ਕਰਨਾ। ਅਸੀਂ ਇੱਥੇ 24 ਲੈ ਕੇ 8 ਤੀਆਂ 24 ਨਹੀਂ ਕਰ ਸਕਦੇ, ਠੀਕ ਹੈ। ਤਾਂ 8 0 0, 2 ਦੇ 2 ਬਚ ਗਏ, ਉੱਤੋਂ ਲਾ ਲਿਆ ਚੌਕਾ। ਜਦੋਂ ਦਸ਼ਮਲਵ ਤੋਂ ਅਗਲਾ ਅੰਕ ਲਾਉਣਾ ਹੈ, ਇੱਥੇ ਦਸ਼ਮਲਵ ਨਾਲ ਲਾ ਦੇਣਾ। ਉੱਤੋਂ ਲਾ ਲਿਆ ਚੌਕਾ, ਅੱਠੂ ਤਿਆਂ 24, ਤਾਂ 0, ਉੱਤੋਂ ਲਾ ਲਿਆ 8, 8 ਏਕਮ 8, ਤਾਂ ਇੱਥੇ ਬਚ ਗਈ 0। ਇਹ ਆ ਗਿਆ 0.31, ਸਾਡਾ ਉੱਤਰ ਆ ਗਿਆ, ਠੀਕ ਹੈ ਬੇਟਾ। ਹੁਣ ਬੇਟਾ ਆਪਾਂ ਕਰਦੇ ਹਾਂ ਇਹਦਾ ਡੀ ਭਾਗ। ਡੀ ਭਾਗ ਨੂੰ ਧਿਆਨ ਦੇ ਨਾਲ ਦੇਖੋ, 16.5 ਭਾਗ 15। ਹੁਣ ਬੇਟਾ ਅਸੀਂ ਦਸ਼ਮਲਵ ਦੇ ਸੱਜੇ ਹੱਥ ਜਿਹੜੇ ਆ ਸੰਖਿਆ ਬਣਦੀ, ਉਹ ਇਕੱਠੇ ਲੈ ਸਕਦੇ ਆ। ਤਾਂ 16 ਲੈ ਲਈਏ, 15 ਏਕਮ 15, ਠੀਕ ਹੈ, ਇੱਕ ਬਾਕੀ ਬਚ ਗਿਆ। ਹੁਣ ਬੇਟਾ ਅਸੀਂ ਦਸ਼ਮਲਵ ਲਾਉਣਾ ਹੈ, ਦਸ਼ਮਲਵ ਤੋਂ ਅਗਲਾ ਅੰਕ ਲਾਉਣਾ, ਤਾਂ ਇੱਥੇ ਦਸ਼ਮਲਵ ਲਾ ਦੇਵਾਂਗੇ, ਠੀਕ ਹੈ। ਤਾਂ ਉੱਤੋਂ ਲਾ ਲਿਆ 5 ਆ, 15 ਏਕਮ 15, ਬਾਕੀ 0, ਸਾਡਾ ਉੱਤਰ ਆ ਗਿਆ 1.1, ਠੀਕ ਹੈ ਬੇਟਾ। ਤਾਂ ਹੁਣ ਬੇਟਾ ਆਪਾਂ ਆ ਗਏ ਇਹਦੇ ਆਖਰੀ ਸਵਾਲ ਤੇ, 34.3 ਭਾਗ 7। ਤਾਂ ਬੇਟਾ ਆਹ ਇਕੱਠੇ ਲੈ ਸਕਦੇ ਹਾਂ ਆਪਾਂ 34, ਠੀਕ ਹੈ। ਜੇ ਇਹ ਦਸ਼ਮਲਵ ਇੱਥੇ ਹੁੰਦਾ, ਫਿਰ ਅਸੀਂ ਇਕੱਲਾ ਤੀਏ ਨਾਲ ਹੀ ਹਿਸਾਬ ਕਰਨਾ ਸੀਗਾ। ਤਾਂ ਸੱਤੂ ਚੌਕਾ 28, 14 ਚੋਂ 8 ਗਏ 6, ਦੋਆਂ ਚੋਂ 2 ਗਏ 0। ਉੱਤੋਂ ਬੇਟਾ ਅਸੀਂ ਦਸ਼ਮਲਵ ਤੋਂ ਅਗਲਾ ਅੰਕ ਲਾਉਣਾ, ਇੱਥੇ ਦਸ਼ਮਲਵ ਲਾ ਦੇਵਾਂਗੇ, ਉੱਤੋਂ ਲਾ ਲਿਆ ਤੀਆ, ਤਾਂ ਸੱਤੂ ਨਾਮ 63, ਬਾਕੀ ਬਚ ਗਏ 0। ਇਹਦਾ ਉੱਤਰ ਆ ਗਿਆ 4.9। ਸੋ ਇਹ ਸੀਗਾ ਬੇਟਾ 4.9 ਅਭਿਆਸ ਦਾ ਦੂਜੇ ਸਵਾਲ ਦਾ ਈ ਭਾਗ, ਆਖਰੀ ਭਾਗ, ਆਖਰੀ ਸਵਾਲ ਸੀਗਾ। ਇਹਦੇ ਨਾਲ ਹੀ ਇਹ ਐਕਸਰਸਾਈਜ਼ ਕੰਪਲੀਟ ਹੋ ਗਈ ਹੈ। ਤਾਂ ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।